ਆਹ ਸਾਡਾ ਹੈਗਾ ਆ ਘਰ, ਉਹ ਸੌਰੀ, ਉਹ ਵੀ ਰੈਂਟ ਤੇ। ਤਾਂ ਅਸੀਂ ਦੋ ਰੂਮ ਆ ਸਾਡੇ ਕੋਲ, ਇੱਕ ਰੂਮ 'ਚ ਅਸੀਂ ਖੋਲ੍ਹਿਆ ਪਾਰਲਰ ਅਤੇ ਉੱਥੇ ਹੀ ਸੌਂਦੇ ਹੁੰਦੇ ਹਾਂ। ਅਤੇ ਆਹ ਸਾਡਾ ਪਾਰਲਰ, ਪਾਰਲਰ ਤਾਂ ਵਿੱਚ ਅਸੀਂ ਸੌਂਦੇ ਹਾਂ ਰਾਤ ਨੂੰ। ਆਹ ਬਿਸਤਰੇ ਵਿਛਾਏ ਹੋਏ ਅਸੀਂ ਆਪਣੇ। ਅਤੇ ਸਪੋਰਟ ਕਰਿਓ ਸਾਰੇ ਜਾਣੇ। ਇਹ ਪਹਿਲੀ ਵੀਡੀਓ ਸਾਡੇ vlog ਦੀ, ਅਸੀਂ ਪਾਇਆ ਕਰਾਂਗੇ ਵੀਡੀਓ। ਸਪੋਰਟ ਕਰਿਓ ਸਾਰੇ ਜਾਣੇ, ਕਰਿਓ ਸ਼ੇਅਰ ਵੀਡੀਓ ਨੂੰ। ਤਾਂ ਬਾਰਾਂ ਸਾਲ ਹੋ ਗਏ ਸਾਨੂੰ ਇੱਥੇ ਰੈਂਟ 'ਤੇ ਰਹਿੰਦਿਆਂ ਨੂੰ। ਤਾਂ ਅਤੇ ਅਸੀਂ ਤੁਹਾਨੂੰ ਦਿਖਾਉਣਾ ਸੀ ਸਾਰਿਆਂ ਨੂੰ ਪਹਿਲੀ ਵੀਡੀਓ ਸਾਡੀ, ਤਾਂ ਕਰਿਓ ਸ਼ੇਅਰ। ਜੇ ਤਾਂ ਵਧੀਆ ਸਪੋਰਟ ਮਿਲੂਗੀ ਤਾਂ ਫਿਰ ਹੋਰ ਵੀਡੀਓ ਲੈ ਕੇ ਆਵਾਂਗੇ। ਅਤੇ ਆਹ ਸਾਡੀਆਂ ਚੇਅਰਸ, ਵਿੱਚ ਪਾਰਲਰ। ਚਲੋ ਗਾਇਸ, ਠੀਕ ਹੈ।